ਕਾਲੇ ਲੋਕਾਂ ਵਿਰੁੱਧ ਹਿੰਸਾ। ਉੱਨੀ ਸੌ ਚੁਰੰਜਾ ਤੱਕ ਗੁਲਾਮੀ ਨੂੰ ਖ਼ਤਮ ਕੀਤੇ ਲਗਭਗ ਸੌ ਸਾਲ ਹੋ ਗਏ ਸਨ। ਹਾਲਾਂਕਿ ਕਾਲੇ ਅਮਰੀਕਨਾਂ ਨੂੰ ਬਹੁਤ ਜ਼ਿਆਦਾ ਹਿੰਸਾ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਕੁੱਟਮਾਰ ਅਤੇ ਲਿੰਚਿੰਗ। ਅਕਸਰ ਇਹ ਇੱਕ ਕਥਿਤ ਅਪਰਾਧ ਦੇ ਹੇਠ ਕੀਤਾ ਜਾਂਦਾ ਸੀ, ਪਰ ਕਾਨੂੰਨੀ ਮੁਕੱਦਮਾ ਚਲਾਏ ਬਿਨਾਂ ਜ਼ਿਆਦਾਤਰ ਮਾਮਲਿਆਂ ਵਿੱਚ ਇਹਨਾਂ ਬੇਰਹਿਮ ਕਤਲਾਂ ਅਤੇ ਕੁੱਟਮਾਰਾਂ ਨੂੰ ਪੁਲਿਸ ਦੁਆਰਾ ਰੋਕਿਆ ਜਾਂ ਜਾਂਚ ਨਹੀਂ ਕੀਤੀ ਗਈ। ਕੁੱਲ ਮਿਲਾ ਕੇ ਉੱਨੀ ਸੌ ਵੀਹ ਦੇ ਦਹਾਕੇ ਦੌਰਾਨ ਚਾਰ ਸੌ ਤੋਂ ਵੱਧ ਕਾਲੇ ਅਮਰੀਕੀਆਂ ਨੂੰ KKK ਦੁਆਰਾ ਲਿੰਚ ਕੀਤਾ ਗਿਆ ਸੀ। ਗੋਰੇ ਸਰਬ-ਉੱਚਤਾ ਸਮੂਹ। KKK ਸੰਸਥਾ ਵੱਲੋਂ ਇੱਕ ਹਿੰਸਕ ਅਤੇ ਇਹ ਇੱਕ ਗੁਪਤ ਸੰਗਠਨ ਸੀ, ਜਿਸ ਦੀ ਸਥਾਪਨਾ ਘਰੇਲੂ ਯੁੱਧ ਤੋਂ ਬਾਅਦ ਕੀਤੀ ਗਈ ਸੀ। ਇਸ ਦੇ ਮੈਂਬਰ ਗੋਰਿਆਂ ਦੀ ਸਰਵ-ਉੱਚਤਾ ਵਿੱਚ ਵਿਸ਼ਵਾਸ ਰੱਖਦੇ ਸਨ, ਇਹ ਵਿਚਾਰ ਕਿ ਗੋਰੇ ਲੋਕ ਇੱਕ ਉੱਤਮ ਨਸਲ ਦੇ ਹੁੰਦੇ ਹਨ। ਦੂਜੇ ਵਿਸ਼ਵ ਯੁੱਧ ਤੋਂ ਬਾਅਦ KKK ਨੇ ਆਪਣੀ ਗਤੀਵਿਧੀ ਵਧਾ ਦਿੱਤੀ। KKK ਦੇ ਮੈਂਬਰ ਕਾਲੇ ਲੋਕਾਂ ਨਾਲ ਨਫ਼ਰਤ ਕਰਦੇ ਸਨ ਅਤੇ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਸਮਾਨਤਾ ਦਾ ਵਿਰੋਧ ਕਰਦੇ ਸਨ। ਇਸ ਦੀਆਂ ਕੁਝ ਕਾਰਵਾਈਆਂ ਵਿੱਚ ਸ਼ਾਮਲ ਹਨ: ਕਾਲੇ ਲੋਕਾਂ ਨੂੰ ਡਰਾਉਣ ਲਈ ਸਲੀਬ ਸਾੜਨਾ, ਮਾਰਚ ਕਰਨਾ, ਹੁੱਡ ਵਾਲੇ ਗਾਊਨ ਪਹਿਨਣਾ। ਕਾਲੇ ਅਮਰੀਕੀਆਂ ਵਿਰੁੱਧ ਹਿੰਸਾ, ਜਿਸ ਵਿੱਚ ਲਿੰਚਿੰਗ ਅਤੇ ਕਾਲੇ ਲੋਕਾਂ ਨੂੰ ਡਰਾਉਣ ਲਈ ਹੋਰ ਹਮਲਾਵਰ ਕਾਰਵਾਈਆਂ ਸ਼ਾਮਲ ਹਨ। ਕਾਲੇ ਲੋਕਾਂ ਨੂੰ ਵੋਟ ਪਾਉਣ ਤੋਂ ਰੋਕਣ ਲਈ ਡਰਾਉਣਾ। KKK ਦੇ ਇੰਨੇ ਸ਼ਕਤੀਸ਼ਾਲੀ ਹੋਣ ਦਾ ਇੱਕ ਕਾਰਨ ਸੀ ਕਿ ਕਾਲੇ ਲੋਕਾਂ ਲਈ ਅਦਾਲਤ ਵਿੱਚ ਉਹਨਾਂ ਵਿਰੁੱਧ ਕੀਤੇ ਗਏ ਅਪਰਾਧਾਂ ਲਈ ਨਿਆਂ ਪ੍ਰਾਪਤ ਕਰਨਾ ਮੁਸ਼ਕਲ ਸੀ। ਜਦੋਂ ਕਿਸੇ ਗੋਰੇ ਵਿਅਕਤੀ ਵਿਰੁੱਧ ਕੇਸ ਅਦਾਲਤ ਵਿੱਚ ਪਹੁੰਚਦਾ ਸੀ, ਤਾਂ ਜਿਊਰੀ ਦੇ ਮੈਂਬਰ ਆਮ ਤੌਰ 'ਤੇ ਗੋਰੇ ਹੁੰਦੇ ਸਨ। ਉਹ ਅਕਸਰ ਪੱਖਪਾਤੀ ਹੁੰਦੇ ਸਨ ਅਤੇ ਦੋਸ਼ੀ ਗੋਰੇ ਵਿਅਕਤੀ ਦੇ ਹੱਕ ਵਿੱਚ ਫੈਸਲਾ ਨਹੀਂ ਸੁਣਾਉਂਦੇ ਸਨ। ਕਾਲੇ ਕਾਰਕੁਨਾਂ ਦਾ ਇਲਾਜ। ਕੁਝ ਸਭ ਤੋਂ ਵੱਧ ਹਿੰਸਾ ਕਾਲੇ ਅਮਰੀਕੀਆਂ ਵਿਰੁੱਧ ਵਰਤੀ ਗਈ ਸੀ, ਜਿਨ੍ਹਾਂ ਨੇ ਨਾਗਰਿਕ ਅਧਿਕਾਰਾਂ ਦੀ ਲਹਿਰ ਦਾ ਸਮਰਥਨ ਕੀਤਾ ਸੀ, ਜਿਵੇਂ ਕਿ ਜਾਰਜ ਲੀ, ਲਾਮਰ ਸਮਿਥ। ਬਹੁਤ ਸਾਰੇ ਲੋਕਾਂ ਵਿੱਚ ਸਿਰਫ਼ ਦੋ ਸਨ ਕਾਰਕੁਨ ਜਿਨ੍ਹਾਂ ਨੇ ਅਜਿਹੀ ਹਿੰਸਾ ਦਾ ਸਾਹਮਣਾ ਕੀਤਾ। ਜਾਰਜ ਲੀ ਮਿਸੀਸਿਪੀ ਵਿੱਚ ਇੱਕ ਕਾਲਾ ਵੋਟਰ ਅਤੇ ਕਿਸਾਨ ਸੀ, ਜਿਸ ਨੇ ਆਪਣਾ ਵੋਟ ਅਧਿਕਾਰ ਪਾਉਣ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਉਸ ਨੂੰ ਉਸ ਦੀ ਕਾਰ ਵਿੱਚ ਗੋਲੀ ਮਾਰ ਦਿੱਤੀ ਗਈ ਸੀ। ਅਧਿਕਾਰੀਆਂ ਨੇ ਉਸ ਦੀ ਮੌਤ ਨੂੰ ਦੁਰਘਟਨਾ ਵਜੋਂ ਮੰਨਿਆ ਸੀ।
ਲਾਮਰ ਸਮਿਥ ਵੀ ਮਿਸੀਸਿਪੀ ਵਿੱਚ ਰਹਿਣ ਵਾਲਾ ਇੱਕ ਕਿਸਾਨ ਸੀ। ਉਸਨੇ ਕਾਲੇ ਲੋਕਾਂ ਨੂੰ ਪੋਲਿੰਗ ਸਟੇਸ਼ਨ 'ਤੇ ਜਾਣ ਦੀ ਲੋੜ ਤੋਂ ਬਿਨਾਂ ਵੋਟ ਪਾਉਣ ਦਾ ਤਰੀਕਾ ਸਿਖਾਇਆ। ਵੋਟ ਪਾਉਣ ਤੋਂ ਬਾਅਦ ਉਸ ਨੂੰ ਅਦਾਲਤ ਦੇ ਬਾਹਰ ਗੋਲੀ ਮਾਰ ਦਿੱਤੀ ਗਈ। ਅਪਰਾਧ ਦੇ ਗਵਾਹ ਹੋਣ ਦੇ ਬਾਵਜੂਦ ਕਿਸੇ 'ਤੇ ਵੀ ਕੋਈ ਕਤਲ ਦਾ ਦੋਸ਼ ਨਹੀਂ ਲਗਾਇਆ ਗਿਆ। ਐਮੇਟ ਟਿਲ ਦਾ ਕਤਲ। ਐਮੇਟ ਟਿਲ ਇੱਕ ਚੌਦਾਂ ਸਾਲਾ ਅਫਰੀਕੀ-ਅਮਰੀਕੀ ਸੀ ਜੋ ਉੱਤਰ ਵਿੱਚ ਸ਼ਿਕਾਗੋ ਵਿੱਚ ਰਹਿੰਦਾ ਸੀ। ਅਗਸਤ ਉੱਨੀ ਸੌ ਪਚਵੰਜਾ ਦੌਰਾਨ ਟਿਲ ਦੱਖਣ ਵਿੱਚ ਮਿਸੀਸਿਪੀ ਦੇ ਦੱਖਣੀ ਸ਼ਹਿਰ ਮਨੀ ਵਿੱਚ ਆਪਣੇ ਚਚੇਰੇ ਭਰਾਵਾਂ ਨੂੰ ਮਿਲਣ ਜਾ ਰਿਹਾ ਸੀ ਅਤੇ ਇੱਕ ਸਥਾਨਕ ਸਟੋਰ ਵਿੱਚ ਗਿਆ। ਉਸ 'ਤੇ ਸਟੋਰ ਵਿੱਚ ਕੰਮ ਕਰਨ ਵਾਲੀ ਇੱਕ ਸਥਾਨਕ ਗੋਰੀ ਔਰਤ ਨੂੰ ਤੰਗ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਘਟਨਾ ਤੋਂ ਤਿੰਨ ਦਿਨ ਬਾਅਦ ਐਮੇਟ ਨੂੰ ਉਸਦੇ ਚਾਚੇ ਦੇ ਘਰੋਂ ਅਗਵਾ ਕਰ ਲਿਆ ਗਿਆ। ਉਸ ਨੂੰ ਤਸੀਹੇ ਦਿੱਤੇ ਗਏ ਅਤੇ ਉਸ ਦੀ ਬਹੁਤ ਕੁੱਟਮਾਰ ਕੀਤੀ ਗਈ ਅਤੇ ਅੰਤ ਉਸ 'ਤੇ ਗੋਲੀ ਮਾਰ ਦਿੱਤੀ ਗਈ। ਉਸ ਦੀ ਲਾਸ਼ ਇੱਕ ਨਦੀ ਵਿੱਚੋਂ ਮਿਲੀ। ਦੋ ਸਥਾਨਕ ਆਦਮੀਆਂ ਰਾਏ ਬਰਾਇੰਟ ਤੇ ਜੇ ਡਬਲਯੂ ਮਿਲਾਮ ਨੂੰ ਸਤੰਬਰ ਉੱਨੀ ਸੌ ਪਚਵੰਜਾ ਵਿੱਚ ਕਤਲ ਲਈ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਮੁਕੱਦਮਾ ਚਲਾਇਆ ਗਿਆ ਸੀ। ਟਿਲ ਦੇ ਚਾਚੇ ਨੇ ਬਰਾਇੰਟ ਅਤੇ ਮਿਲਾਸ ਦੀ ਪਛਾਣ ਉਹਨਾਂ ਵਿਅਕਤੀਆਂ ਵਜੋਂ ਕੀਤੀ ਸੀ ਜੋ ਐਮੇਟ ਨੂੰ ਉਸਦੇ ਘਰੋਂ ਅਗਵਾ ਕੀਤਾ ਸੀ। ਹਾਲਾਂਕਿ ਉਹਨਾਂ ਦੋਵਾਂ ਵਿਅਕਤੀਆਂ ਨੂੰ ਗੋਰੇ ਜਿਊਰੀ ਦੁਆਰਾ ਦੋਸ਼ੀ ਨਹੀਂ ਪਾਇਆ ਗਿਆ ਸੀ, ਜਿਸ ਨੇ ਆਪਣੇ ਫੈਸਲਾ ਲੈਣ ਲਈ ਸਿਰਫ ਸਤਾਹਠ ਮਿੰਟ ਲਏ। ਐਮੇਟ ਟਿਲ ਦਾ ਸੰਸਕਾਰ। ਟਿਲ ਦਾ ਅੰਤਿਮ ਸੰਸਕਾਰ ਸ਼ਿਕਾਗੋ ਵਿੱਚ ਕੀਤਾ ਗਿਆ ਸੀ। ਇਸ ਨੇ ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚਿਆ। ਦੂਜਾ ਤੱਥ ਇਹ ਸੀ ਕਿ ਬਰਾਇੰਟ ਅਤੇ ਮਿਲਾਮ ਨੂੰ ਗਵਾਹਾਂ ਦੇ ਬਿਆਨਾਂ ਦੇ ਬਾਵਜੂਦ ਦੋਸ਼ੀ ਨਹੀਂ ਪਾਇਆ ਗਿਆ ਸੀ ਕਿ ਉਹਨਾਂ ਨੇ ਕਤਲ ਕੀਤਾ ਸੀ। ਟਿਲ ਦੀ ਮਾਂ ਮੈਮੀ ਟਿਲ ਨੇ ਇੱਕ ਖੁੱਲ੍ਹੇ ਤਾਬੂਤ ਦਾ ਅੰਤਿਮ ਸੰਸਕਾਰ ਕਰਨ ਦਾ ਫੈਸਲਾ ਕੀਤਾ। ਇਸ ਦਾ ਮਤਲਬ ਇਹ ਸੀ ਕਿ ਸੋਗ ਕਰਨ ਵਾਲੇ ਉਸ ਦੀ ਲਾਸ਼ ਨੂੰ ਦੇਖ ਸਕਦੇ ਸਨ ਅਤੇ ਦੇਖ ਸਕਦੇ ਸਨ ਕਿ ਉਸ ਨੂੰ ਕਿੰਨੀ ਬੇਰਹਿਮੀ ਨਾਲ ਕੁੱਟਿਆ ਗਿਆ ਸੀ। ਉਸ ਦੇ ਥੱਲੇ ਤਾਬੂਤ ਦੀਆਂ ਤਸਵੀਰਾਂ ਜ਼ਿਆਦਾਤਰ ਅਖਬਾਰਾਂ ਅਤੇ ਟੈਲੀਵਿਜ਼ਨ ਚੈਨਲਾਂ ਲਈ ਪ੍ਰਸਾਰਿਤ ਕਰਨ ਲਈ ਬਹੁਤ ਹੈਰਾਨ ਕਰਨ ਵਾਲੀਆਂ ਸਨ। ਐਮੇਟ ਟਿਲ ਦੇ ਕਤਲ ਤੋਂ ਬਾਅਦ ਦੀ ਘਟਨਾ। ਟਿਲ ਦਾ ਕਤਲ ਨਾਗਰਿਕ ਅਧਿਕਾਰਾਂ ਦੀ ਮੁਹਿੰਮ ਵਿੱਚ ਇੱਕ ਬਹੁਤ ਮਹੱਤਵਪੂਰਨ ਪਲ ਸੀ। ਇੱਕ ਵਿਸ਼ਾਲ ਰਾਸ਼ਟਰੀ ਦਰਸ਼ਕਾਂ ਨੂੰ ਹਿੰਸਾ, ਵਿਤਕਰੇ ਅਤੇ ਪੱਖਪਾਤ ਤੋਂ ਜਾਣੂ ਕਰਵਾਇਆ ਗਿਆ ਸੀ, ਜਿਸ ਦਾ ਕਾਲੇ ਅਮਰੀਕੀਆਂ ਨੇ ਸਾਹਮਣਾ ਕੀਤਾ।
ਟਿਲ ਦੇ ਕਾਤਲਾਂ ਦੇ ਕਤਲ ਅਤੇ ਰਿਹਾਈ ਦਾ ਨਾਗਰਿਕ ਅਧਿਕਾਰਾਂ ਕਾਰਕੁਨਾਂ 'ਤੇ ਵੱਡਾ ਪ੍ਰਭਾਵ ਪਿਆ। ਵੱਖ-ਵੱਖ ਸਮੂਹ ਦੇ ਇਕੱਠੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਕਿ National Association for the Advancement of Colored People ਅਤੇ ਕਾਲੇ ਚਰਚ ਸੰਗਠਨ। ਉਹਨਾਂ ਨੇ ਟਿਲ ਦੇ ਕੇਸ ਬਾਰੇ ਇੱਕ ਵਿਰੋਧ ਪ੍ਰਦਰਸ਼ਨ ਕਰਕੇ ਨਾਗਰਿਕ ਅਧਿਕਾਰੀ ਅੰਦੋਲਨ ਦਾ ਖੁੱਲ੍ਹ ਕੇ ਸਮਰਥਨ ਕੀਤਾ। ਰੈਲੀ ਉੱਨੀ ਸੌ ਪਚਵੰਜਾ ਵਿੱਚ ਨਿਊਯਾਰਕ ਸਿਟੀ ਵਿੱਚ।